Dharam ka Jaikaar। ਧਰਮ ਕਾ ਜੈਕਾਰ ਦੇ ਅਰਥ ਹਨ ਧਰਮ ਅਤੇ ਧਰਮੀਆਂ ਦੀ ਜੈ ਜੈਕਾਰ ਹੋਵੇ। ਸੰਸਾਰ ਦੇ ਸਭਨਾਂ ਰੰਗਾਂ ਵਿੱਚ ਧਰਮ ਦਾ ਰੰਗ ਗੂੜ੍ਹਾ ਹੋਵੇ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਧਰਮ ਨੂੰ ਨਵੇਂ ਅਰਥ ਦਿੱਤੇ। ਉਹਨਾਂ ਦੱਸਿਆ ਕਿ ਧਰਮ ਦਾ ਪਹਿਲਾ ਕਾਰਜ ਇਹ ਹੈ ਕਿ ਉਹ ਮਨੁੱਖ ਦੀ ਇਸ ਲੋਕ ਦੀ ਜ਼ਿੰਦਗੀ ਨੂੰ ਸੰਵਾਰੇ, ਉਸ ਨੂੰ ਕਲਿਆਣਮਈ ਬਣਾਵੇ। ਧਰਮ ਕਾ ਜੈਕਾਰ ਇਹ ਵੀ ਹੈ ਕਿ ਸਾਰੀ ਮਨੁੱਖਤਾ ਨੂੰ ਪਿਆਰ ਕੀਤਾ ਜਾਵੇ, ਹੱਕ ਪਰਾਇਆਂ ਨੂੰ ਜ਼ਹਿਰ ਵਾਂਗ ਜਾਣਿਆ ਜਾਏ, ਜ਼ਾਤ ਪਾਤ ਦੀ ਲਾਹਨਤ ਨੂੰ ਮੇਟਿਆ ਜਾਏ, ਮਜ਼ਹਬੀ ਕੱਟੜਤਾ ਨੂੰ ਨਕਾਰਿਆ ਜਾਏ। ਵਹਿਮ ਭਰਮ ਧਰਮ ਦਾ ਹਿੱਸਾ ਨਹੀਂ ਹੋ ਸਕਦੇ। ਪਖੰਡ ਤੇ ਕਰਮ ਕਾਂਡ ਧਰਮ ਨਹੀਂ ਹੁੰਦਾ। ਸੰਜਮ, ਮਰਿਆਦਾ, ਦੂਸਰਿਆਂ ਦੀਆਂ ਸੁੱਚੀਆਂ ਭਾਵਨਾਵਾਂ ਦਾ ਆਦਰ ਕਰਨਾ, ਇਹ ਧਰਮ ਦਾ ਮੂਲ ਆਧਾਰ ਹਨ। ਧਰਮ ਦੇ ਜੈਕਾਰ ਲਈ ਸੱਚ ਨੂੰ ਬਾਰ-ਬਾਰ ਸ਼ਹੀਦ ਹੋਣਾ ਹੀ ਪਏਗਾ। ਸੱਚ ਦੀ ਲੋਅ ਨੂੰ ਮਿਟਾਉਣ ਲਈ ਤੱਤੀ ਤਵੀ ਥੱਲੇ ਅੱਗ ਬਲਦੀ ਰਹੇਗੀ। ਸਰਹੰਦ ਦੀਆਂ ਦੀਵਾਰਾਂ ਉਸਰਦੀਆਂ ਰਹਿਣਗੀਆਂ। ਤਿਲਕ ਜੰਜੂ ਦੀ ਰੱਖਿਆ ਲਈ ਚਾਂਦਨੀ ਚੌਂਕ ਵਿੱਚ ਵੱਡੇ ਸਾਕੇ ਹੋਣਗੇ। ਸੋ ਧਰਮ ਦਾ ਜੈਕਾਰ ਇਤਨਾ ਸੌਖਾ ਨਹੀਂ ਹੈ। ਇਹ ਸਿਰਾਂ ਦੀ ਖੇਡ ਹੈ, ਸ਼ਹੀਦੀਆਂ ਦੀ ਖੇਡ, ਸਰਬੰਸ ਵਾਰਨ ਦੀ ਖੇਡ, ਦੁਨੀਆ ਦੀ ਨਜ਼ਰਾਂ ਵਿੱਚ ਹਾਰ ਕੇ ਵੀ ਫਤਿਹ ਦੀਆਂ ਚਿੱਠੀਆਂ ਲਿਖਣ ਦੀ ਖੇਡ। ਅਕਾਲ ਪੁਰਖ ਦੀ ਫੌਜ ਦਾ ਹਿੱਸਾ ਬਣ ਕੇ ਹੀ ਧਰਮ ਦਾ ਜੈਕਾਰ ਹੁੰਦਾ ਹੈ। ਭੀੜ ਤੋਂ ਨਿਆਰਾ ਰਹਿ ਕੇ, ਸਰਬੱਤ ਦਾ ਭਲਾ ਮੰਗ ਕੇ, ਹਿਰਦੇ ਵਿੱਚ ਰੱਬੀ ਸ਼ਬਦ ਦੀ ਲੋਅ ਦਾ ਚਾਨਣ ਕਰਕੇ, ਅਗਿਆਨ ਅਤੇ ਅੰਧ ਵਿਸ਼ਵਾਸਾਂ ਦੇ ਹਨੇਰੇ ਵਿੱਚੋਂ ਨਿਕਲ ਕੇ ਹੀ ਧਰਮ ਦਾ ਜੈਕਾਰ ਹੁੰਦਾ ਹੈ। ਇਹ ਸੱਤ ਸਦਾ ਸਾਡੀ ਸੋਚ ਦਾ ਹਿੱਸਾ ਬਣਿਆ ਰਹੇ। ਇਸੇ ਲਈ ਸਾਰਾ khalsa panth ਨਿਤ ਦੀ ardaas ਵਿੱਚ ਧਰਮ ਦਾ ਜੈਕਾਰ ਦਾ ਨਾਅਰਾ ਉੱਚੀ ਸੁਰ ਵਿੱਚ ਬੁਲੰਦ ਕਰਦਾ ਹੈ।